Phillaur Live ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ। ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ ਮੋਨੋ ਸੰਧੀ। ਇਸ ਵੇਲੇ ਮੌਜੂਦ ਆ ਫਿਲੌਰ ਦੇ ਨਜ਼ਦੀਕ ਪੈਂਦੇ ਪਿੰਡ ਹਰੀਪੁਰ ਦੇ ਵਿੱਚ। ਤੁਹਾਨੂੰ ਦੱਸ ਦਈਏ, ਜਿਵੇਂ ਕਿ ਅੱਜ ਪੰਜਾਬ ਸਰਕਾਰ ਵੱਲੋਂ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਵੱਲੋਂ ਅੱਜ ਜਿਹੜੀ ਆ ਸੱਤ ਤਰੀਕ ਨੂੰ ਮਾਪਿਆਂ ਨਾਲ ਮਿਲਣੀ ਆ ਜਿਹੜੀ ਸਰਕਾਰੀ ਸਕੂਲਾਂ ਦੇ ਵਿੱਚ ਆ ਜਿਹੜੀ ਰੱਖੀ ਗਈ ਸੀ ਵੀ ਕੀ ਕਮੀਆਂ ਪੇਸ਼ੀਆਂ ਜਾਂ ਬੱਚਿਆਂ ਦੀ ਪੜ੍ਹਾਈ ਨੂੰ ਲੈ ਕੇ ਪੇਰੈਂਟਸ ਦੀ ਆ ਜਿਹੜੀ ਮਾਪਿਆਂ ਨਾਲ ਅੱਜ ਮਿਲਣੀ ਰੱਖੀ ਗਈ ਸੀ, ਉਸ ਦੇ ਚੱਲਦੇ ਆ ਉਲਟ ਚੀਜ਼ ਦੇਖਣ ਨੂੰ ਮਿਲ ਰਹੀ ਹੈ। ਤੁਸੀਂ ਦੇਖ ਸਕਦੇ ਆ, ਇਸ ਵੇਲੇ ਮੌਜੂਦ ਆ ਅਸੀਂ ਫਿਲੌਰ ਤੋਂ ਨੂਰ ਮਹਿਲ ਰੋਡ ਦੇ ਉੱਤੇ ਸਰਕਾਰੀ ਪ੍ਰਾਇਮਰੀ ਹਾਈ ਸਕੂਲ ਹਰੀਪੁਰ ਦੇ ਬੱਚੇ ਆ ਪੜ੍ਹਾਈ ਨੂੰ ਲੈ ਕੇ ਜਿਹੜਾ ਆਪਣੇ ਭਵਿੱਖ ਨੂੰ ਦੇਖਦੇ ਹੋਏ ਉਹਨਾਂ ਨੂੰ ਰੋਡ ਦੇ ਉੱਤੇ ਆ ਜਿਹੜਾ ਅੱਜ ਬਹਿਣਾ ਪੈ ਗਿਆ। ਤੁਹਾਨੂੰ ਦੱਸ ਦਈਏ ਵੀ ਜਿੰਨੀ ਕੁ ਜਾਣਕਾਰੀ ਸਾਨੂੰ ਮਿਲੀ ਆ, ਇੱਥੇ ਆ ਜਿਹੜਾ ਸਰਕਾਰੀ ਹਾਈ ਸਕੂਲ ਦੇ ਵਿੱਚ ਆ ਜਿਹੜੇ ਪੰਜ ਟੀਚਰ ਆ ਸਰਕਾਰ ਵੱਲੋਂ ਮੁਹੱਈਆ ਕਰਵਾਏ ਗਏ ਸੀ, ਜਿਨ੍ਹਾਂ ਦੇ ਵਿੱਚੋਂ ਇਸ ਵੇਲੇ ਤਿੰਨ ਟੀਚਰ ਮੌਜੂਦ ਆ। ਦੋ ਨੂੰ ਆ ਜਿਹੜਾ ਸਰਕਾਰ ਨੇ ਆਪਣੀਆਂ ਵੋਟਾਂ ਲਈ ਕਹਿ ਲਓ, ਜੋ ਇਹਨਾਂ ਦੇ ਦੱਸਣ ਮੁਤਾਬਕ ਆ, ਜਿਵੇਂ ਕਿ ਵੋਟਾਂ ਦੀ ਕੱਟ ਵੱਢ ਹੋ ਰਹੀ ਆ, ਵੋਟਾਂ ਬਣ ਰਹੀਆਂ ਜਾਂ ਵੋਟਾਂ ਦੀ ਤਫਤੀਸ਼ ਜਾਰੀ ਆ, ਉਸ ਦੇ ਚੱਲਦੇ ਆ ਜਿਹੜਾ ਉਹਨਾਂ ਦੀ ਡਿਊਟੀ ਲਗਾਈ ਗਈ ਆ। ਤੇ ਤਿੰਨ ਟੀਚਰ ਆ ਜਿਹੜੇ ਇੱਥੇ ਮੌਜੂਦ ਆ, ਇਹਨਾਂ ਵੱਲੋਂ ਰੋਸ ਕੀਤਾ ਜਾ ਰਿਹਾ ਵੀ ਇੱਕ ਇੰਗਲਿਸ਼ ਟੀਚਰ ਆ ਜੋ ਕਿ ਬੱਚਿਆਂ ਨੂੰ ਇੰਗਲਿਸ਼ ਪੜ੍ਹਾਉਂਦਾ, ਉਸ ਨੂੰ ਵੀ ਬਦਲ ਕੇ ਆ ਜਿਹੜਾ ਕਿਤੇ ਹੋਰ ਆ ਛੋਟਾ ਸਕੂਲ ਜਿਹਨੂੰ ਕਹਿ ਦਿੰਦੇ ਆਪਾਂ ਹਾਈ ਸਕੂਲ, ਪ੍ਰਾਇਮਰੀ ਸਕੂਲ ਦੇ ਵਿੱਚ ਆ ਜਿਹੜਾ ਉਹਨਾਂ ਨੂੰ ਆ ਸ਼ਿਫਟ ਕੀਤਾ ਗਿਆ। ਸਾਡੇ ਨਾਲ ਸਕੂਲ ਮੈਨੇਜਮੈਂਟ ਕਮੇਟੀ ਦੇ ਚੇਅਰਮੈਨ ਮੌਜੂਦ ਆ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਆ ਕੀ ਸਾਰਾ ਮਾਮਲਾ। ਸਰ, ਕੀ ਕਹਿਣਾ ਚਾਹੁੰਦੇ ਅੱਜ ਬੱਚਿਆਂ ਨੂੰ ਲੈ ਕੇ, ਬੱਚਿਆਂ ਦਾ ਭਵਿੱਖ ਦੇਖਦੇ ਹੋਏ ਆਪਾਂ ਨੂੰ ਰੋਡ ਦੇ ਉੱਤੇ ਬਹਿਣਾ ਪੈ ਗਿਆ, ਕੀ ਕਹੋਗੇ?
ਪਹਿਲਾਂ ਤਾਂ ਮੈਂ ਫਿਲੌਰ ਲਾਈਵ ਦਾ ਧੰਨਵਾਦ ਕਰਦਾ ਹਾਂ ਜਿਹੜਾ ਤੁਸੀਂ ਆਹ ਸਾਡੇ ਸਾਰੇ ਕਵਰਿੰਗ ਕਰਨ ਆਏ ਆ। ਤੇ ਮੈਂ ਮਾਮਲਾ ਇਹ ਆ ਜੀ, ਸਾਡੇ ਇੱਥੇ ਸਰਕਾਰੀ ਹਾਈ ਸਕੂਲ ਆ ਤੇ ਸ- ਇੱਕ ਪ੍ਰਾਇਮਰੀ ਸਕੂਲ ਵੀ ਆ। ਜਿਹੜਾ ਪ੍ਰਾਇਮਰੀ ਸਕੂਲ ਦੀ ਜੇ ਮੈਂ ਗੱਲ ਕਰਾਂ, ਉੱਥੇ ਸਰਕਾਰ ਵੱਲੋਂ ਸਿਰਫ ਇੱਕ ਟੀਚਰ ਆ ਪੰਜਵੀਂ ਕਲਾਸ, ਉਹ ਵੀ ਹੈਂਡੀਕੈਪ ਵੀਲ ਚੇਅਰ ਤੇ, ਠੀਕ ਹੈ। ਦੂਸਰਾ ਉਹ ਐਸੀ ਪ੍ਰਾਈਵੇਟ ਟੀਚਰ ਰੱਖਿਆ, ਤਨਖਾਹ ਅਸੀਂ ਪਿੰਡ ਵਾਲੇ ਪੰਚਾਇਤ ਦੇ ਰਹੀ ਆ, ਠੀਕ ਆ। ਉਹਦਾ ਵੀ ਬਹੁਤ ਬੁਰਾ ਹਾਲ ਆ। ਇੱਕ ਪੱਖੋਂ ਕਹਿ ਰਹੇ ਸਰਕਾਰ ਸਿੱਖਿਆ ਕ੍ਰਾਂਤੀ ਲਿਆਉਣੀ ਹੈ, ਤੁਸੀਂ ਦੇਖ ਹੀ ਰਹੇ ਹੋ ਸਿੱਖਿਆ ਕ੍ਰਾਂਤੀ ਕੀ ਆ। ਜੇ ਸਿੱਖਿਆ ਕ੍ਰਾਂਤੀ ਆ, ਰੋਡ ਤੇ ਨਾ ਬੈਠਣ ਬੱਚੇ ਸਾਰੇ। ਆ ਸਾਡੇ।
ਬਿਲਕੁਲ, ਮੈਂ ਬਹੁਤ ਸਾਰੇ ਸਕੂਲਾਂ ਦੇ ਵਿੱਚ ਵੀ ਦੇਖਿਆ, ਜੇ ਮੈਂ ਆਪਣੇ ਪਿੰਡ ਦੀ ਗੱਲ ਵੀ ਕਰਾਂ ਉੱਥੇ ਵੀ ਇੱਕ ਦੋ ਟੀਚਰ ਆ, ਪਰ ਸਰਕਾਰਾਂ ਜਿਹੜਾ ਇਸ ਵੇਲੇ ਵੱਡੇ ਵੱਡੇ ਇਸ਼ਤਿਹਾਰ ਲਗਾ ਰਹੀਆਂ, ਕਹਿ ਰਹੀਆਂ ਵੀ ਅਸੀਂ ਸਕੂਲਾਂ ਨੂੰ ਆ ਜਿਹੜਾ ਵਧੀਆ ਸਹੂਲਤਾਂ ਦਵਾਂਗੇ, ਪ੍ਰਾਈਵੇਟ ਸਕੂਲਾਂ ਨਾਲੋਂ ਵਧੀਆ ਪੜ੍ਹਾਈ ਦਵਾਂਗੇ, ਬੜੀਆਂ ਐਡਾਂ ਚੱਲ ਰਹੀਆਂ, ਪਰ ਅੱਜ ਉਸ ਦੇ ਉਲਟ ਆ ਜਿਹੜਾ ਦੇਖਣ ਨੂੰ ਮਿਲ ਰਿਹਾ, ਕੀ ਕਹਿਣਾ ਚਾਹੋਗੇ?
ਹਾਂਜੀ ਹਾਂਜੀ, ਤੁਸੀਂ ਦੇਖ ਹੀ ਰਹੇ ਆ ਵੀ ਸਿੱਖਿਆ ਕ੍ਰਾਂਤੀ ਕਹਿ ਰਹੇ ਆ, ਸਰਕਾਰ ਬਿਲਕੁਲ ਫੇਲ ਹੋ ਰਹੀ ਆ।
ਤੇ ਅਸੀਂ ਇਹ ਸਾਡੇ ਸਕੂਲ ਦੇ ਵਿੱਚ ਪਹਿਲਾਂ ਸਰਕਾਰੀ ਹਾਈ ਸਕੂਲ ਦੀ ਜੇ ਗੱਲ ਕਰੀਏ ਤਾਂ ਇੱਥੇ ਟੀਚਰ ਸੀਗਾ, ਇੰਗਲਿਸ਼ ਟੀਚਰ ਸੀ। ਉਹ ਸਰਕਾਰ ਨੇ ਆਰਜੀ ਤੌਰ ਤੇ ਡਿਊਟੀ ਲਵਾ ਕੇ ਜਦ ਕਿ ਸੰਗਰੂਰ ਭੇਜ ਦਿੱਤਾ ਗਿਆ ਉਹਨੂੰ, ਜਦ ਕਿ ਕਾਗਜ਼ਾਂ ਦੇ ਵਿੱਚ ਇੱਥੇ ਹੀ ਬੋਲ ਰਹੇ ਆ, ਉਹ ਕੋਈ ਬਦਲੀ ਨਹੀਂ ਹੋਈ। ਆਰਜੀ ਤੌਰ ਤੇ ਡਿਊਟੀ ਲਵਾਤੀ ਉਹਨਾਂ ਦੀ, ਜਦ ਕਿ ਆਲਰੇਡੀ ਉਹ ਮਿਡਲ ਸਕੂਲ ਆ, ਇਹ ਸਾਡੇ ਹਾਈ ਸਕੂਲ ਆ। ਉੱਥੇ ਇੰਗਲਿਸ਼ ਦਾ ਟੀਚਰ ਹੋ ਹੈ, ਉੱਥੇ ਮੌਜੂਦ ਆ। ਕੀ ਸਰਕਾਰ ਨੂੰ ਪਤਾ ਨਹੀਂ ਵੀ ਕਿਹੜੇ ਸਕੂਲ ਦੀ ਕਿਹੜੀ ਡਿਊਟੀ ਹੈ?
ਬਿਲਕੁਲ।
ਸਰਕਾਰ ਬਿਲਕੁਲ ਐਜੂਕੇਸ਼ਨ ਦੇ ਮਾਮਲੇ ਕਹਿ ਰਹੇ ਸਿੱਖਿਆ ਕ੍ਰਾਂਤੀ, ਮੈਂ ਨਹੀਂ ਸਮਝਦਾ ਵੀ ਸਿੱਖਿਆ ਕ੍ਰਾਂਤੀ। ਇਸ ਕਰਕੇ ਸਾਡਾ ਉਹ ਟੀਚਰ ਇੱਥੋਂ ਅਸੀਂ ਦਸ ਦਿਨ ਤੋਂ ਅਸੀਂ ਇਹ ਕਰ ਰਹੇ ਹਾਂ ਵੀ ਸਾਡਾ ਕੋਈ ਹੋ ਜਾਵੇ ਸੈਟਿੰਗ, ਪਰ ਇਹ ਸਾਡੀ ਕਿਸੇ ਨੇ ਗੱਲ ਨਹੀਂ ਸੁਣੀ।
ਤੁਹਾਡੀ ਕਿਸੇ ਪ੍ਰਸ਼ਾਸਨਿਕ ਅਧਿਕਾਰੀ ਨਾਲ ਵੀ ਗੱਲ?
ਕਿ ਹੋਈ ਹੈ ਜੀ, ਅਸੀਂ ਮੇਲਾਂ ਕੀਤੀਆਂ ਸਰਪੰਚ ਸਾਹਿਬ ਨੇ, ਮੇਲਾਂ ਕੀਤੀਆਂ, ਡੀਓ ਨੂੰ ਕੀਤੀ ਆ, ਤੇ ਜਿਹੜੀ ਸਾਡੇ ਇਹਨਾਂ ਦੇ ਸੀਨੀਅਰ ਆ ਉਹਨਾਂ ਨੂੰ ਵੀ ਕੀਤੀ ਆ।
ਅੱਛਾ,
ਸਕੂਲ ਦੇ ਜਿਹੜੇ ਹੈਡ ਇੰਚਾਰਜ ਆ ਨਾ, ਨਗਰ ਬੈਠੇ ਆ, ਉਹਨਾਂ ਨਾਲ ਵੀ ਰਾਬਤਾ ਬਣਾਇਆ, ਪਰ ਉਹ ਕਹਿ ਰਹੇ ਸਾਨੂੰ ਪ੍ਰੈਸ਼ਰ ਪੈ ਰਿਹਾ, ਪ੍ਰੈਸ਼ਰ ਪੈ ਰਿਹਾ ਪਿੱਛੋਂ।
ਠੀਕ ਹੈ,
ਸਿੱਖਿਆ ਕ੍ਰਾਂਤੀ ਕੀ ਹੋਈ ਸਰ?
ਬਿਲਕੁਲ।
ਇੱਕ ਪਾਸੇ ਉਠਾ ਰਹੇ ਆ, ਇੱਕ ਪਾਸੇ ਇੱਕ ਟੀਚਰ ਵੀ ਨਹੀਂ, ਇੱਕ ਪਾਸੇ ਤੁਸੀਂ ਦੋ ਦੋ ਕਰ ਰਹੇ ਆ। ਇਹਦੇ ਵਿੱਚ ਸਿੱਖਿਆ ਕ੍ਰਾਂਤੀ ਕੀ ਆ?
ਇੱਕ ਪਾਸੇ ਤਾਂ ਸਰਕਾਰ ਆ ਜਿਹੜਾ ਚੈਨਲਾਂ ਦੇ ਉੱਤੇ ਵੱਡੇ ਵੱਡੇ ਇਸ਼ਤਿਹਾਰ ਦੇ ਰਹੀ ਵੀ ਅਸੀਂ ਮਿਡ ਡੇ ਮੀਲ ਦੇ ਵਿੱਚ ਆ ਬੱਚਿਆਂ ਨੂੰ ਇੱਕ ਦਿਨ ਸੰਤਰੇ ਦੇ ਰਹੇ ਆ, ਕੇਲੇ ਦੇ ਰਹੇ ਆ, ਫਲਾਨੀ ਦਾ।
ਸਰ ਜੀ, ਸਿੱਖਿਆ ਨਾਲ ਕੇਲਿਆਂ ਸੰਤਰਿਆਂ ਨਾਲ ਕੋਈ ਕ੍ਰਾਂਤੀ ਨਹੀਂ ਆਉਣੀ। ਕ੍ਰਾਂਤੀ ਦੇਣੀ ਟੀਚਰ ਨੇ, ਪਰ ਟੀਚਰ ਸਰ ਸਕੂਲਾਂ ਦੇ ਵਿੱਚ ਹੋਊਗੇ ਤਾਂ ਬੱਚਿਆਂ ਨੂੰ ਕ੍ਰਾਂਤੀ ਆਉਣੀ ਆ।
ਬਿਲਕੁਲ।
ਸਿੱਖਿਆ ਕ੍ਰਾਂਤੀ ਕੇਲੇ ਸੰਤਰੇ ਤੇ ਪਿੰਡ ਦੇ ਬਹੁਤ ਦੇ ਸਕਦੇ ਆ, ਸਰਕਾਰ ਦੀ ਲੋੜ ਨਹੀਂ, ਸਾਡੇ ਪਿੰਡ ਦੇ ਬਹੁਤ ਕਰ ਸਕਦੇ ਆ। ਹਰ ਰੋਜ਼ ਲੰਗਰ ਲਾ ਸਕਦੇ ਸਕੂਲਾਂ ਦੇ ਵਿੱਚ ਸਾਡੇ ਪਿੰਡ ਵਾਲੇ। ਐਨ ਆਰ ਆਈ ਵੀ ਹੈ ਇੱਥੇ ਪਿੰਡ ਦੇ ਮੌਜੂਦ, ਬਹੁਤ ਵਧੀਆ। ਹਾਂ, ਬਿਲਡਿੰਗਾਂ ਬਣਾਈਆਂ, ਬਿਲਡਿੰਗਾਂ ਨੇ ਨਹੀਂ ਕੰਮ ਕਰਨਾ। ਸਰਕਾਰ ਕਦੀ ਕੁਛ ਕਰ ਰਹੀ, ਕੋ ਆਹ ਬਿਲਡਿੰਗ ਬਣਾਤੀ, ਆਹ ਬਿਲਡਿੰਗ। ਬਿਲਡਿੰਗਾਂ ਦੇ ਵਿੱਚ ਕੀ ਆ? ਬਿਲਡਿੰਗਾਂ ਦੇ ਵਿੱਚ ਜੇ ਕੋਈ ਹੋਊਗਾ, ਇੱਟਾਂ ਨੇ ਕੀ ਕਰਨਾ? ਪੜਾਉਣਾ ਤਾਂ ਟੀਚਰਾਂ ਨੇ ਆ, ਟੀਚਰ ਪ੍ਰੋਵਾਈਡ ਕਰਨੇ ਚਾਹੀਦੇ ਆ।
ਸਾਡੇ ਨਾਲ ਸਰਪੰਚ ਸਾਹਿਬ ਵੀ ਮੌਜੂਦ ਆ, ਸਰਪੰਚ ਸਾਹਿਬ ਨਾਲ ਵੀ ਗੱਲਬਾਤ ਕਰ ਲੈਂਦੇ ਆ। ਸਰਪੰਚ ਸਾਹਿਬ, ਕੀ ਸਾਰਾ ਮਾਮਲਾ?
ਮਾਮਲਾ ਜੀ ਟੀਚਰ ਦਾ ਹੀ ਰੌਲਾ ਸਾਡੇ। ਇਹਨੇ ਟੀਚਰ ਸਾਡਾ ਇੰਗਲਿਸ਼ ਟੀਚਰ ਸੀਗਾ, ਪੜ੍ਹਾਈ ਇਮਤਿਹਾਨ ਬਰਾਬਰ ਗਏ ਉਹ ਆ, ਤੇ ਇਹਨੇ ਟੀਚਰ ਸਾਡਾ ਉਹਨਾਂ ਨੂੰ ਕਿਹਾ ਸੀਗਾ ਇੱਕ ਮਹੀਨਾ ਟੀਚਰ ਸਾਨੂੰ ਹੋਰ ਰਹਿਣ ਦਿਓ ਇਹ, ਪਰ ਉਹ ਕਹਿੰਦੇ ਸਾਨੂੰ ਉੱਪਰੋਂ ਪ੍ਰੈਸ਼ਰ ਪੈ ਰਿਹਾ ਆ। ਉਹਨੇ ਟੀਚਰ ਸਾਡਾ ਵਾਪਸ ਭੇਜਤਾ ਆ ਆਰਜੀ ਤੌਰ ਤੇ, ਤਨਖਾਹ ਇੱਥੋਂ ਜਾ ਰਹੀ ਆ। ਹੁਣ ਦੇਖੋ ਇਹ ਨਿਆਣੇ ਤੁਸੀਂ ਦੇਖਦੇ ਆ, ਇਹ ਨਿਆਣੇ ਸੜਕ ਤੇ ਆਪ ਉਤਰੇ ਆ। ਅਸੀਂ ਇਹਨਾਂ ਨੂੰ ਦਸ ਦਿਨ ਹੋ ਗਏ, ਰੋਜ਼ ਸਾਨੂੰ ਰੌਲਾ ਪਾਉਂਦੇ ਆ, ਸਰਪੰਚ ਸਾਹਿਬ ਆ ਕਰ ਦਿਓ, ਪਰ ਅਸੀਂ ਕੀ ਕਰ ਸਕਦੇ ਆ? ਅਸੀਂ ਤਾਂ ਇੱਟਾਂ ਲਵਾ ਸਕਦੇ ਆ, ਗਰਾਊਂਡ ਬਣਾ ਸਕਦੇ ਆ। ਅਸੀਂ ਟੀਚਰ ਥੋੜੋ, ਜੇ ਟੀਚਰ ਅਸੀਂ ਪ੍ਰਾਈਵੇਟ ਹੀ ਕਰਨੇ ਆ ਤਾਂ ਫਿਰ ਸਕੂਲ ਦਾ ਸਰਕਾਰੀ ਲਿਖਾਉਣ ਦਾ ਕੀ ਫਾਇਦਾ ਸਾਨੂੰ? ਸਾਨੂੰ ਸਕੂਲ ਤੇ ਟੀਚਰ ਚਾਹੀਦੇ, ਇੱਟਾਂ ਨਾਲ ਥੋੜ੍ਹਾ ਪੜਾਉਣਾ, ਇੱਟਾਂ ਨੇ ਨਹੀਂ ਪੜਾਉਣਾ ਸਕੂਲ ਨੂੰ, ਨਿਆ- ਬੱਚਿਆਂ ਨੂੰ ਟੀਚਰ ਨੇ ਪੜਾਉਣਾ।
ਬਿਲਕੁਲ।
ਜੇ ਟੀਚਰ ਨਹੀਂ ਸਾਨੂੰ ਦੇ ਤਾਂ ਸਾਡੇ ਕੋਲ ਜੇ ਬਿਲਡਿੰਗ ਨਹੀਂ ਹੈਗੀ, ਸਾਨੂੰ ਦੱਸ ਸਕਦੇ ਪੰਚਾਇਤ ਨੂੰ ਬਿਲਡਿੰਗ ਤੁਹਾਡੇ ਕੋਲ ਨਹੀਂ ਹੈਗੀ, ਅਸੀਂ ਬਿਲਡਿੰਗ ਹੋਰ ਬਣਾ ਕੇ ਦੇਵਾਂਗੇ, ਪਰ ਟੀਚਰ ਹੀ ਨਹੀਂ ਸਾਡੇ ਕੋਲ ਹੈਗੇ, ਬਿਲਡਿੰਗ ਸਾਡੇ ਕੋਲ ਵਾਧੂ ਪਈ ਆ।
ਤੁਹਾਡੀ ਕਿਸੇ ਹਲਕਾ ਇੰਚਾਰਜ ਜਾਂ ਕਿਸੇ ਨਾਲ ਇੱਥੇ ਜਿਹੜੀ ਆ ਮੋਹਤਵਾਰ ਵਿਅਕਤੀਆਂ ਨਾਲ ਫਿਲੌਰ ਦੇ ਜਿਹੜੇ ਸਕੂਲ ਦੇ ਨੁਮਾਇੰਦੇ ਆ, ਕਿਸੇ ਨਾਲ ਗੱਲਬਾਤ ਹੋਈ ਆ ਵੀ?
ਸਾਡੇ ਜਿਹੜੇ ਹੈਡ ਟੀਚਰ ਉਹਨਾਂ ਵੀ ਹੋਈ ਆ, ਈਡੀਓ ਨਾਲ ਵੀ ਹੋਈ, ਉਹਨਾਂ ਦੇ ਜਲੰਧਰ ਵੀ ਹੋਈ ਮੇਰੀ ਗੱਲਬਾਤ। ਉਹਨਾਂ ਨੂੰ ਮੈਂ ਕਿਹਾ ਸੀਗਾ ਵੀ ਤੁਹਾਨੂੰ ਇੱਕ ਮਹੀਨਾ ਸਾਨੂੰ ਟੀਚਰ ਹੀ ਰਹਿਣ ਦਿਓ, ਇਹ ਨਹੀਂ ਸਾਨੂੰ ਕਹਿੰਦੇ ਸਾਈਨ ਕਰਕੇ ਦਿਓ ਫਟਾਫਟ, ਟੀਚਰ ਅਸੀਂ ਉੱਥੇ ਭੇਜਣਾ ਆ। ਤੇ ਪਰ ਅਸੀਂ ਜਦੋਂ ਉਹਨਾਂ ਉਹਨੂੰ ਕਹਿਤਾ ਵੀ ਅਸੀਂ ਟੀਚਰ ਨਹੀਂ ਰੱਖ ਸਕਦੇ ਇੱਥੇ, ਸਾਡੇ ਕੋਲ ਪ੍ਰੈਸ਼ਰ ਹੈ ਐਡਾ, ਅਸੀਂ ਟੀਚਰ ਨਹੀਂ ਦੇ ਸਕਦੇ ਤੁਹਾਨੂੰ ਇਹ।
ਅਸੀਂ ਆਪਣੇ ਟੀਚਰ ਜਿਹੜੇ ਇੱਥੇ ਹੈਗੇ ਉਹੀ ਪੜਾਉਣ।
ਹੁਣ ਇਹ ਜਿਹੜਾ ਧਰਨਾ ਪ੍ਰਦਰਸ਼ਨ ਆ, ਕਿੰਨਾ ਚਿਰ?
ਇਹ ਤਾਂ ਜਿੰਨਾ ਚਿਰ ਸਾਨੂੰ ਟੀਚਰ ਦਾ ਕੋਈ ਆ ਨਹੀਂ ਰਿਹਾ, ਕੋਈ ਸਾਨੂੰ ਦੱਸ ਨਹੀਂ ਰਿਹਾ, ਉਹਨਾਂ ਚਿਰ ਉੱਠਣਾ ਹੀ ਨਹੀਂ, ਇੱਥੇ ਬੈਠੇ ਰਹਿਣਾ ਆ। ਬੱਚੇ ਆ ਭੁੱਖੇ ਤੇ ਸਵੇਰ ਦੇ ਇੱਥੇ ਬਿਠਾ ਲਏ ਆ, ਉਹਨਾਂ ਨੂੰ ਇਹ ਹੋਣਾ ਚਾਹੀਦਾ ਬੱਚੇ ਕੀ ਕਰਨਗੇ। ਜਦ ਉਹ ਬੱਚੇ ਤਾਂ ਹੀ ਇੱਥੇ ਸੜਕ 'ਤੇ ਆ ਕੇ ਬੈਠੇ ਆ, ਉਹਨਾਂ ਦੇ ਮਾਂ ਪਿਓ ਸਾਰੇ ਸਾਡੇ ਨਾਲ ਵਾ। ਦੇਖੋ ਜੀ, ਪੰਚਾਇਤ ਮੈਂਬਰ ਆ ਸਾਰੇ, ਉਹ ਵੀ ਸਾਡੇ ਨਾਲ ਵਾ। ਅਸੀਂ ਸਰਕਾਰ ਨੂੰ ਇਹ ਮੰਗ ਕਰਦੇ ਆ ਵੀ ਸਾਨੂੰ ਟੀਚਰ ਦਿੱਤਾ ਜਾਵੇ।
ਕੋਈ ਮਾੜੀ ਮੋਟੀ ਹੈ, ਤੁਸੀਂ ਆਪਣਾ ਕਹਿੰਦੇ ਆ।
ਸ਼ੁਭ ਨਾਮ?
ਆਤਮਾ ਰਾਮ।
ਆਪਣਾ ਕੀ ਅਹੁਦਾ ਸਰ?
ਪ੍ਰਿੰਸੀਪਲ, ਸਰਕਾਰੀ senior secondary school Pratappura, B N O block Phillaur.
Sir, ਅੱਜ ਹਰੀਪੁਰ ਵਿਖੇ ਸਰਕਾਰੀ ਹਾਈ ਸਕੂਲ ਦੇ ਬੱਚੇ ਮਾਪਿਆਂ ਵੱਲੋਂ ਤੇ ਸਕੂਲ ਮੈਨੇਜਮੈਂਟ ਕਮੇਟੀ ਵੱਲੋਂ ਤੇ ਗ੍ਰਾਮ ਪੰਚਾਇਤ ਵੱਲੋਂ ਧਰਨਾ ਪ੍ਰਦਰਸ਼ਨ ਦਿੱਤਾ ਗਿਆ ਵੀ ਸਕੂਲ ਦੇ ਵਿੱਚ ਆ ਜਿਹੜੇ ਅਧਿਆਪਕ ਪੂਰੇ ਨਹੀਂ ਆ, ਜਿਹੜੇ ਅਧਿਆਪਕ ਹੈ ਉਹਨਾਂ ਨੂੰ ਵੀ ਸਰਕਾਰੀ ਕੰਮਾਂ ਕਾਜਾਂ ਵਿੱਚ ਵਿਅਸਤ ਕੀਤਾ ਗਿਆ। ਅੱਠਵੀਂ ਤੇ ਦਸਵੀਂ ਦੀ ਬੋਰਡ ਦੀ ਪ੍ਰੀਖਿਆ ਤੇ ਧਰਨਾ ਪ੍ਰਦਰਸ਼ਨ ਜਾਰੀ ਸੀ। ਤੁਹਾਡੇ ਵੱਲੋਂ ਹੁਣ ਭਰੋਸਾ ਦਿੱਤਾ ਗਿਆ, ਕੀ ਸਾਰਾ ਮਾਮਲਾ?
ਸਰ, ਅਧਿਆਪਕ ਦੀ ਬਦਲੀ ਹੋ ਗਈ ਸੀ, ਡਿਪਾਰਟਮੈਂਟ ਵੱਲੋਂ ਬਦਲੀ ਕੀਤੀ ਸੀਗੀ ਤੇ ਸਕੂਲ ਪਿੰਡ ਵਾਲਿਆਂ ਦਾ ਇਹ ਸੀਗਾ ਵੀ ਇਹਨਾਂ ਪੇਪਰਾਂ ਦੇ ਦਿਨਾਂ ਵਿੱਚ ਬਦਲੀ ਨਹੀਂ ਸੀ ਹੋਣੀ ਚਾਹੀਦੀ ਤੇ ਉਹਨਾਂ ਨੇ ਉਸ ਸੰਬੰਧ ਵਿੱਚ ਧਰਨਾ ਪ੍ਰਦਰਸ਼ਨ ਕੀਤਾ ਸੀ। ਸੋ ਮੈਂ ਮਹਿਕਮੇ ਨਾਲ ਗੱਲ ਕਰਕੇ, ਡੀਓ ਮੈਡਮ ਨਾਲ ਗੱਲ ਕਰਕੇ, ਉਹਨਾਂ ਨੇ ਵੀ ਗਾਂਹ ਡੀਪੀਆਈ ਨੂੰ ਜਿਹੜਾ ਇਸ ਮਸਲੇ ਸੰਬੰਧੀ ਸੂਚਿਤ ਕੀਤਾ ਹੋਇਆ ਤੇ ਉਹਨਾਂ ਵੱਲੋਂ ਇਹ ਸੂਚਨਾ ਆਈ ਆ ਵੀ ਹਫ਼ਤੇ ਦੇ ਵਿੱਚ ਵਿੱਚ ਡੀਪੀਆਈ ਵੱਲੋਂ ਕੋਈ ਨਾ ਕੋਈ ਹੱਲ ਇਹਦਾ ਕੀਤਾ ਜਾਏਗਾ। ਜਦ ਤੱਕ ਦੇ ਲਈ ਆਰਜੀ ਐਡਜਸਟਮੈਂਟ ਜਿਹੜੀ ਹੈ, ਅਸੀਂ ਬਲਾਕ ਦੇ ਵਿੱਚੋਂ ਇੱਕ ਅਧਿਆਪਕ ਜਿਹੜਾ ਹੈਗਾ ਇਹਨਾਂ ਨੂੰ ਉਸ ਮੈਡਮ ਦੀ ਥਾਂ ਤੇ ਦੇਵਾਂਗੇ। ਜਿੰਨਾ ਚਿਰ ਫਿਰ ਉਹ ਡੀਪੀਆਈ ਤੋਂ ਐਡਜਸਟਮੈਂਟ ਹੋ ਜਾਏਗੀ, ਫਿਰ ਉਹ ਆਪਾਂ ਐਡਜਸਟਮੈਂਟ ਵਾਲਾ ਅਧਿਆਪਕ ਆਪਣੇ ਸਕੂਲ ਜਾਏਗਾ, ਜਦ ਤੱਕ ਜਿਹੜੀ ਉਹਦੀ ਆਰਜੀ ਐਡਜਸਟਮੈਂਟ ਜਿਹੜੀ ਹੈ ਉਹ ਕਰ ਦਿੱਤੀ ਜਾਏ।
ਮੈਂ ਫਿਲੌਰ ਤੋਂ ਕੈਮਰਾਮੈਨ ਜਗਜੀਤ ਸਿੰਘ ਭੱਟੀ ਦੇ ਨਾਲ ਅਮਰਜੀਤ ਸਿੰਘ ਮੋਨਾ।